ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਬਜਟ ਦੋ ਹਜ਼ਾਰ ਪੱਚੀ ਅਤੇ ਫੈਡਰਲ ਸਰਕਾਰ ਦੀ ਨਵੀਂ ਦੋ ਹਜ਼ਾਰ ਛੱਬੀ ਦੋ ਹਜ਼ਾਰ ਅਠਾਈ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਵਿੱਚ ਨਿਰਧਾਰਤ ਉਪਾਅ ਵੱਡੇ ਪੱਧਰ ਉੱਤੇ ਪ੍ਰਵਾਸ ਤੋਂ ਹੁਨਰ ਆਧਾਰਿਤ ਵਿਕਾਸ ਦੇ ਵੱਲ ਇੱਕ ਕੈਲੀਬ੍ਰੇਟਿਡ ਤਬਦੀਲੀ ਦਾ ਸੰਕੇਤ ਦੇ ਰਹੇ ਨੇ। ਬਜਟ ਦੋ ਹਜ਼ਾਰ ਪੱਚੀ ਇੱਕ ਨਵਾਂ ਰਸਤਾ ਪੇਸ਼ ਕਰਦਾ ਹੈ ਜੋ ਦੋ ਹਜ਼ਾਰ ਸਤਾਈ ਤੱਕ ਤੇਤੀ ਹਜ਼ਾਰ ਅਮਰੀਕੀ H one B visa ਧਾਰਕਾਂ ਤੇ ਹੋਰ ਉੱਚ ਹੁਨਰਮੰਦ ਅਸਥਾਈ ਕਰਮਚਾਰੀਆਂ ਨੂੰ ਸਿੱਧੇ ਸਥਾਈ ਨਿਵਾਸ ਦੇ ਵਿੱਚ ਤਬਦੀਲ ਕਰਨ ਦੀ ਆਗਿਆ ਦਿੰਦਾ ਹੈ। ਦਹਾਕਿਆਂ ਦੇ ਵਿੱਚ ਆਪਣੇ ਸਭ ਤੋਂ ਤੇਜ਼ ਇਮੀਗ੍ਰੇਸ਼ਨ ਸੁਧਾਰਾਂ ਦੇ ਵਿੱਚ ਕੈਨੇਡਾ ਨੇ ਅਗਲੇ ਸਾਲ ਤੋਂ ਅਸਥਾਈ ਨਿਵਾਸੀ ਦਾਖਲੇ ਦੇ ਵਿੱਚ ਪੱਚੀ ਤੋਂ ਬੱਤੀ ਪ੍ਰਤੀਸ਼ਤ ਦੀ ਕਟੌਤੀ ਕਰਨ ਦੀਆਂ ਯੋਜਨਾਵਾਂ ਦਾ ਐਲਾਨ ਕੀਤਾ ਹੈ, ਜਦੋਂ ਕਿ ਹਜ਼ਾਰਾਂ ਅਮਰੀਕਾ ਆਧਾਰਿਤ H one B visa ਧਾਰਕਾਂ ਤੇ ਹੋਰ ਉੱਚ ਹੁਨਰਮੰਦ ਪੇਸ਼ੇਵਰਾਂ ਦੇ ਲਈ ਇੱਕ ਨਵਾਂ ਤੇਜ਼ ਟਰੈਕ ਸਥਾਈ ਨਿਵਾਸ ਮਾਰਗ ਖੋਲ੍ਹਿਆ ਹੈ।
ਬਜਟ ਦੋ ਹਜ਼ਾਰ ਪੱਚੀ ਅਤੇ ਸੰਘੀ ਸਰਕਾਰ ਦੀ ਨਵੀਂ ਦੋ ਹਜ਼ਾਰ ਛੱਬੀ ਦੋ ਹਜ਼ਾਰ ਅਠਾਈ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਵਿੱਚ ਨਿਰਧਾਰਤ ਉਪਾਅ ਸਮੂਹਿਕ ਪ੍ਰਵਾਸ ਤੋਂ ਹੁਨਰ ਆਧਾਰਿਤ ਵਿਕਾਸ ਵੱਲ ਇੱਕ ਕੈਲੀਬ੍ਰੇਟਿਡ ਤਬਦੀਲੀ ਦਾ ਸੰਕੇਤ ਦਿੰਦੇ ਨੇ। ਇਸ ਯੋਜਨਾ ਦੇ ਤਹਿਤ ਕੈਨੇਡਾ ਦੋ ਹਜ਼ਾਰ ਛੱਬੀ ਦੇ ਵਿੱਚ ਤਿੰਨ ਲੱਖ ਪਚਾਸੀ ਹਜ਼ਾਰ ਨਵੇਂ ਅਸਥਾਈ ਨਿਵਾਸੀਆਂ ਨੂੰ ਦਾਖਲ ਕਰੇਗਾ, ਜੋ ਕਿ ਪਿਛਲੇ ਦੋ ਹਜ਼ਾਰ ਪੱਚੀ ਸਤਾਈ ਦੇ ਢਾਂਚੇ ਦੇ ਵਿੱਚ ਪੰਜ ਲੱਖ ਸੋਲਾਂ ਹਜ਼ਾਰ ਛੇ ਸੌ ਦੇ ਟੀਚੇ ਤੋਂ ਪੱਚੀ ਪ੍ਰਤੀਸ਼ਤ ਘੱਟ ਹੈ ਤੇ ਇਸ ਤੋਂ ਪਹਿਲਾਂ ਕਿ ਦੋ ਹਜ਼ਾਰ ਸਤਾਈ ਅਤੇ ਦੋ ਹਜ਼ਾਰ ਅਠਾਈ ਦੇ ਵਿੱਚ ਸਾਲਾਨਾ ਤਿੰਨ ਲੱਖ ਸੱਤਰ ਹਜ਼ਾਰ ਤੱਕ ਘਟਾ ਦਿੱਤਾ ਜਾਵੇ। ਇਸ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਦੋ ਲੱਖ ਤੀਹ ਹਜ਼ਾਰ ਅਸਥਾਈ ਵਿਦੇਸ਼ੀ ਕਾਮੇ ਅਤੇ ਇੱਕ ਲੱਖ ਪਚਵੰਜਾ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀ ਸ਼ਾਮਲ ਨੇ, ਜੋ ਅਗਲੇ ਸਾਲ ਦੋ ਲੱਖ ਵੀਹ ਹਜ਼ਾਰ ਕਾਮੇ ਅਤੇ ਇੱਕ ਲੱਖ ਪੰਜਾਹ ਹਜ਼ਾਰ ਵਿਦਿਆਰਥੀ ਰਹਿ ਜਾਣਗੇ। ਇਮੀਗ੍ਰੇਸ਼ਨ ਵਕੀਲ ਸੁਮਿਤ ਸਿੰਘ ਨੇ ਕਿਹਾ ਹੈ ਕਿ ਇਹ ਅੰਕੜੇ ਪਹਿਲਾਂ ਦੇ ਟੀਚੇ ਦੇ ਮੁਕਾਬਲੇ ਅਸਥਾਈ ਨਿਵਾਸੀਆਂ ਦੀ ਗਿਣਤੀ ਵਿੱਚ ਲਗਭਗ ਤੀਹ ਪ੍ਰਤੀਸ਼ਤ ਦੀ ਗਿਰਾਵਟ ਨੂੰ ਦਰਸਾਉਂਦੇ ਨੇ। ਇਸ ਦੇ ਨਾਲ ਹੀ ਬਜਟ ਦੋ ਹਜ਼ਾਰ ਪੱਚੀ ਇੱਕ ਨਵਾਂ ਰਸਤਾ ਪੇਸ਼ ਕਰਦਾ ਹੈ, ਜੋ ਦੋ ਹਜ਼ਾਰ ਸਤਾਈ ਤੱਕ ਤੇਤੀ ਹਜ਼ਾਰ ਅਮਰੀਕੀ H one B ਵੀਜ਼ਾ ਧਾਰਕਾਂ ਤੇ ਹੋਰ ਉੱਚ ਹੁਨਰਮੰਦ ਅਸਥਾਈ ਕਰਮਚਾਰੀਆਂ ਨੂੰ ਸਿੱਧੇ ਸਥਾਈ ਨਿਵਾਸ ਦੇ ਵਿੱਚ ਤਬਦੀਲੀ ਕਰਨ ਦੀ ਆਗਿਆ ਦਿੰਦਾ ਹੈ। ਇਸ ਪਹਿਲਕਦਮੀ ਦਾ ਉਦੇਸ਼ ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਖੋਜ ਦੇ ਵਿੱਚ ਵਿਸ਼ਵ ਵਿਆਪੀ ਪ੍ਰਤਿਭਾ ਨੂੰ ਆਕਰਸ਼ਿਤ ਕਰਨਾ ਹੈ। ਦੋ ਹਜ਼ਾਰ ਅਠਾਈ ਤੱਕ ਸਥਾਈ ਨਿਵਾਸੀਆਂ ਦੀ ਗਿਣਤੀ ਤਿੰਨ ਲੱਖ ਅੱਸੀ ਹਜ਼ਾਰ ਪ੍ਰਤੀ ਸਾਲ ਉੱਤੇ ਸਥਿਰ ਰਹੇਗੀ। ਇਸ ਦੇ ਅੰਦਰ ਆਰਥਿਕ ਸ਼੍ਰੇਣੀ ਦੇ ਪ੍ਰਵਾਸੀ, ਜਿਸ ਦਾ ਅਰਥ ਹੈ ਕਿ ਹੁਨਰਮੰਦ ਕਾਮੇ, ਉਦਮੀ ਅਤੇ ਪੇਸ਼ੇਵਰ ਕੁੱਲ ਦਾਖਲਿਆਂ ਦਾ ਚੌਂਹਠ ਪ੍ਰਤੀਸ਼ਤ ਹੋਣਗੇ, ਜੋ ਕਿ ਉਨਾਹਠ ਪ੍ਰਤੀਸ਼ਤ ਤੋਂ ਵੱਧ ਨੇ, ਜੋ ਕਿ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ ਇਮੀਗ੍ਰੇਸ਼ਨ ਨੂੰ ਇਕਸਾਰ ਕਰਨ ਉੱਤੇ ਓਟਵਾ ਦੇ ਧਿਆਨ ਨੂੰ ਦਰਸਾਉਂਦਾ ਹੈ। ਸਰਕਾਰ ਨੇ ਕਿਹਾ ਕਿ ਇਸ ਸਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਪ੍ਰਵਾਨਗੀਆਂ ਦੇ ਵਿੱਚ ਪੈਂਤੀ ਪ੍ਰਤੀਸ਼ਤ ਦੀ ਕਟੌਤੀ ਅਤੇ ਨਵੇਂ ਅਸਥਾਈ ਵਿਦੇਸ਼ੀ ਕਾਮਿਆਂ ਦੇ ਦਾਖਲੇ ਵਿੱਚ ਪੰਜਾਹ ਪ੍ਰਤੀਸ਼ਤ ਦੀ ਕਟੌਤੀ ਵਰਗੇ ਪਹਿਲਾਂ ਦੇ ਕਦਮਾਂ ਨੇ ਕਰਵ ਮੋੜਨਾ ਸ਼ੁਰੂ ਕਰ ਦਿੱਤਾ ਹੈ, ਜਿਹਦੇ ਨਾਲ ਦੋ ਹਜ਼ਾਰ ਸਤਾਈ ਦੇ ਅਖੀਰ ਤੱਕ ਅਸਥਾਈ ਨਿਵਾਸੀਆਂ ਦੀ ਗਿਣਤੀ ਕੈਨੇਡਾ ਦੀ ਆਬਾਦੀ ਦੇ ਪੰਜ ਪ੍ਰਤੀਸ਼ਤ ਤੋਂ ਹੇਠਾਂ ਆਉਣ ਦਾ ਅਨੁਮਾਨ ਹੈ।
ਬਜਟ ਦੋ ਹਜ਼ਾਰ ਪੱਚੀ ਅਤੇ ਫੈਡਰਲ ਸਰਕਾਰ ਦੀ ਨਵੀਂ ਦੋ ਹਜ਼ਾਰ ਛੱਬੀ ਦੋ ਹਜ਼ਾਰ ਅਠਾਈ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਵਿੱਚ ਨਿਰਧਾਰਤ ਉਪਾਅ ਵੱਡੇ ਪੱਧਰ ਉੱਤੇ ਪ੍ਰਵਾਸ ਤੋਂ ਹੁਨਰ ਆਧਾਰਿਤ ਵਿਕਾਸ ਦੇ ਵੱਲ ਇੱਕ ਕੈਲੀਬ੍ਰੇਟਿਡ ਤਬਦੀਲੀ ਦਾ ਸੰਕੇਤ ਦੇ ਰਹੇ ਨੇ। ਬਜਟ ਦੋ ਹਜ਼ਾਰ ਪੱਚੀ ਇੱਕ ਨਵਾਂ ਰਸਤਾ ਪੇਸ਼ ਕਰਦਾ ਹੈ, ਜੋ ਦੋ ਹਜ਼ਾਰ ਸਤਾਈ ਤੱਕ ਤੇਤੀ ਹਜ਼ਾਰ ਅਮਰੀਕੀ H one B visa ਧਾਰਕਾਂ ਤੇ ਹੋਰ ਉੱਚ ਹੁਨਰਮੰਦ ਅਸਥਾਈ ਕਰਮਚਾਰੀਆਂ ਨੂੰ ਸਿੱਧੇ ਸਥਾਈ ਨਿਵਾਸ ਦੇ ਵਿੱਚ ਤਬਦੀਲ ਕਰਨ ਦੀ ਆਗਿਆ ਦਿੰਦਾ ਹੈ। ਦਹਾਕਿਆਂ ਦੇ ਵਿੱਚ ਆਪਣੇ ਸਭ ਤੋਂ ਤੇਜ਼ ਇਮੀਗ੍ਰੇਸ਼ਨ ਸੁਧਾਰਾਂ ਦੇ ਵਿੱਚ ਕੈਨੇਡਾ ਨੇ ਅਗਲੇ ਸਾਲ ਤੋਂ ਅਸਥਾਈ ਨਿਵਾਸੀ ਦਾਖਲੇ ਦੇ ਵਿੱਚ ਪੱਚੀ ਤੋਂ ਬੱਤੀ ਪ੍ਰਤੀਸ਼ਤ ਦੀ ਕਟੌਤੀ ਕਰਨ ਦੀਆਂ ਯੋਜਨਾਵਾਂ ਦਾ ਐਲਾਨ ਕੀਤਾ ਹੈ, ਜਦੋਂ ਕਿ ਹਜ਼ਾਰਾਂ ਅਮਰੀਕਾ ਆਧਾਰਿਤ H one B visa ਧਾਰਕਾਂ ਤੇ ਹੋਰ ਉੱਚ ਹੁਨਰਮੰਦ ਪੇਸ਼ੇਵਰਾਂ ਦੇ ਲਈ ਇੱਕ ਨਵਾਂ ਤੇਜ਼ ਟਰੈਕ ਸਥਾਈ ਨਿਵਾਸ ਮਾਰਗ ਖੋਲ੍ਹਿਆ ਹੈ।
ਬਜਟ ਦੋ ਹਜ਼ਾਰ ਪੱਚੀ ਅਤੇ ਸੰਘੀ ਸਰਕਾਰ ਦੀ ਨਵੀਂ ਦੋ ਹਜ਼ਾਰ ਛੱਬੀ ਦੋ ਹਜ਼ਾਰ ਅਠਾਈ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਵਿੱਚ ਨਿਰਧਾਰਤ ਉਪਾਅ ਸਮੂਹਿਕ ਪ੍ਰਵਾਸ ਤੋਂ ਹੁਨਰ ਆਧਾਰਿਤ ਵਿਕਾਸ ਵੱਲ ਇੱਕ ਕੈਲੀਬ੍ਰੇਟਿਡ ਤਬਦੀਲੀ ਦਾ ਸੰਕੇਤ ਦਿੰਦੇ ਨੇ। ਇਸ ਯੋਜਨਾ ਦੇ ਤਹਿਤ ਕੈਨੇਡਾ ਦੋ ਹਜ਼ਾਰ ਛੱਬੀ ਦੇ ਵਿੱਚ ਤਿੰਨ ਲੱਖ ਪਚਾਸੀ ਹਜ਼ਾਰ ਨਵੇਂ ਅਸਥਾਈ ਨਿਵਾਸੀਆਂ ਨੂੰ ਦਾਖਲ ਕਰੇਗਾ, ਜੋ ਕਿ ਪਿਛਲੇ ਦੋ ਹਜ਼ਾਰ ਪੱਚੀ ਸਤਾਈ ਦੇ ਢਾਂਚੇ ਦੇ ਵਿੱਚ ਪੰਜ ਲੱਖ ਸੋਲਾਂ ਹਜ਼ਾਰ ਛੇ ਸੌ ਦੇ ਟੀਚੇ ਤੋਂ ਪੱਚੀ ਪ੍ਰਤੀਸ਼ਤ ਘੱਟ ਹੈ ਤੇ ਇਸ ਤੋਂ ਪਹਿਲਾਂ ਕਿ ਦੋ ਹਜ਼ਾਰ ਸਤਾਈ ਅਤੇ ਦੋ ਹਜ਼ਾਰ ਅਠਾਈ ਦੇ ਵਿੱਚ ਸਾਲਾਨਾ ਤਿੰਨ ਲੱਖ ਸੱਤਰ ਹਜ਼ਾਰ ਤੱਕ ਘਟਾ ਦਿੱਤਾ ਜਾਵੇ। ਇਸ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਦੋ ਲੱਖ ਤੀਹ ਹਜ਼ਾਰ ਅਸਥਾਈ ਵਿਦੇਸ਼ੀ ਕਾਮੇ ਅਤੇ ਇੱਕ ਲੱਖ ਪਚਵੰਜਾ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀ ਸ਼ਾਮਲ ਨੇ, ਜੋ ਅਗਲੇ ਸਾਲ ਦੋ ਲੱਖ ਵੀਹ ਹਜ਼ਾਰ ਕਾਮੇ ਅਤੇ ਇੱਕ ਲੱਖ ਪੰਜਾਹ ਹਜ਼ਾਰ ਵਿਦਿਆਰਥੀ ਰਹਿ ਜਾਣਗੇ। ਇਮੀਗ੍ਰੇਸ਼ਨ ਵਕੀਲ ਸੁਮਿਤ ਸੇਨ ਨੇ ਕਿਹਾ ਹੈ ਕਿ ਇਹ ਅੰਕੜੇ ਪਹਿਲਾਂ ਦੇ ਟੀਚੇ ਦੇ ਮੁਕਾਬਲੇ ਅਸਥਾਈ ਨਿਵਾਸੀਆਂ ਦੀ ਗਿਣਤੀ ਵਿੱਚ ਲਗਭਗ ਤੀਹ ਪ੍ਰਤੀਸ਼ਤ ਦੀ ਗਿਰਾਵਟ ਨੂੰ ਦਰਸਾਉਂਦੇ ਨੇ। ਇਸ ਦੇ ਨਾਲ ਹੀ ਬਜਟ ਦੋ ਹਜ਼ਾਰ ਪੱਚੀ ਇੱਕ ਨਵਾਂ ਰਸਤਾ ਪੇਸ਼ ਕਰਦਾ ਹੈ, ਜੋ ਦੋ ਹਜ਼ਾਰ ਸਤਾਈ ਤੱਕ ਤੇਤੀ ਹਜ਼ਾਰ ਅਮਰੀਕੀ H one B ਵੀਜ਼ਾ ਧਾਰਕਾਂ ਤੇ ਹੋਰ ਉੱਚ ਹੁਨਰਮੰਦ ਅਸਥਾਈ ਕਰਮਚਾਰੀਆਂ ਨੂੰ ਸਿੱਧੇ ਸਥਾਈ ਨਿਵਾਸ ਦੇ ਵਿੱਚ ਤਬਦੀਲੀ ਕਰਨ ਦੀ ਆਗਿਆ ਦਿੰਦਾ ਹੈ। ਇਸ ਪਹਿਲਕਦਮੀ ਦਾ ਉਦੇਸ਼ ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਖੋਜ ਦੇ ਵਿੱਚ ਵਿਸ਼ਵ ਵਿਆਪੀ ਪ੍ਰਤਿਭਾ ਨੂੰ ਆਕਰਸ਼ਿਤ ਕਰਨਾ ਹੈ। ਦੋ ਹਜ਼ਾਰ ਅਠਾਈ ਤੱਕ ਸਥਾਈ ਨਿਵਾਸੀਆਂ ਦੀ ਗਿਣਤੀ ਤਿੰਨ ਲੱਖ ਅੱਸੀ ਹਜ਼ਾਰ ਪ੍ਰਤੀ ਸਾਲ ਉੱਤੇ ਸਥਿਰ ਰਹੇਗੀ। ਇਸ ਦੇ ਅੰਦਰ ਆਰਥਿਕ ਸ਼੍ਰੇਣੀ ਦੇ ਪ੍ਰਵਾਸੀ, ਜਿਸ ਦਾ ਅਰਥ ਹੈ ਕਿ ਹੁਨਰਮੰਦ ਕਾਮੇ, ਉਦਮੀ ਅਤੇ ਪੇਸ਼ੇਵਰ ਕੁੱਲ ਦਾਖਲਿਆਂ ਦਾ ਚੌਂਹਠ ਪ੍ਰਤੀਸ਼ਤ ਹੋਣਗੇ, ਜੋ ਕਿ ਉਨਾਹਠ ਪ੍ਰਤੀਸ਼ਤ ਤੋਂ ਵੱਧ ਨੇ, ਜੋ ਕਿ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ ਇਮੀਗ੍ਰੇਸ਼ਨ ਨੂੰ ਇਕਸਾਰ ਕਰਨ ਉਤੇ ਓਟਵਾ ਦੇ ਧਿਆਨ ਨੂੰ ਦਰਸਾਉਂਦਾ ਹੈ। ਸਰਕਾਰ ਨੇ ਕਿਹਾ ਕਿ ਇਸ ਸਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਪ੍ਰਵਾਨਗੀਆਂ ਦੇ ਵਿੱਚ ਪੈਂਤੀ ਪ੍ਰਤੀਸ਼ਤ ਦੀ ਕਟੌਤੀ ਅਤੇ ਨਵੇਂ ਅਸਥਾਈ ਵਿਦੇਸ਼ੀ ਕਾਮਿਆਂ ਦੇ ਦਾਖਲੇ ਵਿੱਚ ਪੰਜਾਹ ਪ੍ਰਤੀਸ਼ਤ ਦੀ ਕਟੌਤੀ ਵਰਗੇ ਪਹਿਲਾਂ ਦੇ ਕਦਮਾਂ ਨੇ ਕਰਵ ਮੋੜਨਾ ਸ਼ੁਰੂ ਕਰ ਦਿੱਤਾ ਹੈ, ਜਿਹਦੇ ਨਾਲ ਦੋ ਹਜ਼ਾਰ ਸਤਾਈ ਦੇ ਅਖੀਰ ਤੱਕ ਅਸਥਾਈ ਨਿਵਾਸੀਆਂ ਦੀ ਗਿਣਤੀ ਕੈਨੇਡਾ ਦੀ ਆਬਾਦੀ ਦੇ ਪੰਜ ਪ੍ਰਤੀਸ਼ਤ ਤੋਂ ਹੇਠਾਂ ਆਉਣ ਦਾ ਅਨੁਮਾਨ ਹੈ।
ਬਜਟ ਦੋ ਹਜ਼ਾਰ ਪੱਚੀ ਅਤੇ ਫੈਡਰਲ ਸਰਕਾਰ ਦੀ ਨਵੀਂ ਦੋ ਹਜ਼ਾਰ ਛੱਬੀ ਦੋ ਹਜ਼ਾਰ ਅਠਾਈ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਵਿੱਚ ਨਿਰਧਾਰਤ ਉਪਾਅ ਵੱਡੇ ਪੱਧਰ ਉੱਤੇ ਪ੍ਰਵਾਸ ਤੋਂ ਹੁਨਰ ਆਧਾਰਿਤ ਵਿਕਾਸ ਦੇ ਵੱਲ ਇੱਕ ਕੈਲੀਬ੍ਰੇਟਿਡ ਤਬਦੀਲੀ ਦਾ ਸੰਕੇਤ ਦੇ ਰਹੇ ਨੇ। ਬਜਟ ਦੋ ਹਜ਼ਾਰ ਪੱਚੀ ਇੱਕ ਨਵਾਂ ਰਸਤਾ ਪੇਸ਼ ਕਰਦਾ ਹੈ, ਜੋ ਦੋ ਹਜ਼ਾਰ ਸਤਾਈ ਤੱਕ ਤੇਤੀ ਹਜ਼ਾਰ ਅਮਰੀਕੀ H one B visa ਧਾਰਕਾਂ ਤੇ ਹੋਰ ਉੱਚ ਹੁਨਰਮੰਦ ਅਸਥਾਈ ਕਰਮਚਾਰੀਆਂ ਨੂੰ ਸਿੱਧੇ ਸਥਾਈ ਨਿਵਾਸ ਦੇ ਵਿੱਚ ਤਬਦੀਲ ਕਰਨ ਦੀ ਆਗਿਆ ਦਿੰਦਾ ਹੈ। ਦਹਾਕਿਆਂ ਦੇ ਵਿੱਚ ਆਪਣੇ ਸਭ ਤੋਂ ਤੇਜ਼ ਇਮੀਗ੍ਰੇਸ਼ਨ ਸੁਧਾਰਾਂ ਦੇ ਵਿੱਚ ਕੈਨੇਡਾ ਨੇ ਅਗਲੇ ਸਾਲ ਤੋਂ ਅਸਥਾਈ ਨਿਵਾਸੀ ਦਾਖਲੇ ਦੇ ਵਿੱਚ ਪੱਚੀ ਤੋਂ ਬੱਤੀ ਪ੍ਰਤੀਸ਼ਤ ਦੀ ਕਟੌਤੀ ਕਰਨ ਦੀਆਂ ਯੋਜਨਾਵਾਂ ਦਾ ਐਲਾਨ ਕੀਤਾ ਹੈ, ਜਦੋਂ ਕਿ ਹਜ਼ਾਰਾਂ ਅਮਰੀਕਾ ਆਧਾਰਿਤ H one B visa ਧਾਰਕਾਂ ਤੇ ਹੋਰ ਉੱਚ ਹੁਨਰਮੰਦ ਪੇਸ਼ੇਵਰਾਂ ਦੇ ਲਈ ਇੱਕ ਨਵਾਂ ਤੇਜ਼ ਟਰੈਕ ਸਥਾਈ ਨਿਵਾਸ ਮਾਰਗ ਖੋਲ੍ਹਿਆ ਹੈ।
ਬਜਟ ਦੋ ਹਜ਼ਾਰ ਪੱਚੀ ਅਤੇ ਸੰਘੀ ਸਰਕਾਰ ਦੀ ਨਵੀਂ ਦੋ ਹਜ਼ਾਰ ਛੱਬੀ ਦੋ ਹਜ਼ਾਰ ਅਠਾਈ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਵਿੱਚ ਨਿਰਧਾਰਤ ਉਪਾਅ ਸਮੂਹਿਕ ਪ੍ਰਵਾਸ ਤੋਂ ਹੁਨਰ ਆਧਾਰਿਤ ਵਿਕਾਸ ਵੱਲ ਇੱਕ ਕੈਲੀਬ੍ਰੇਟਿਡ ਤਬਦੀਲੀ ਦਾ ਸੰਕੇਤ ਦਿੰਦੇ ਨੇ। ਇਸ ਯੋਜਨਾ ਦੇ ਤਹਿਤ ਕੈਨੇਡਾ ਦੋ ਹਜ਼ਾਰ ਛੱਬੀ ਦੇ ਵਿੱਚ ਤਿੰਨ ਲੱਖ ਪਚਾਸੀ ਹਜ਼ਾਰ ਨਵੇਂ ਅਸਥਾਈ ਨਿਵਾਸੀਆਂ ਨੂੰ ਦਾਖਲ ਕਰੇਗਾ, ਜੋ ਕਿ ਪਿਛਲੇ ਦੋ ਹਜ਼ਾਰ ਪੱਚੀ ਸਤਾਈ ਦੇ ਢਾਂਚੇ ਦੇ ਵਿੱਚ ਪੰਜ ਲੱਖ ਸੋਲਾਂ ਹਜ਼ਾਰ ਛੇ ਸੌ ਦੇ ਟੀਚੇ ਤੋਂ ਪੱਚੀ ਪ੍ਰਤੀਸ਼ਤ ਘੱਟ ਹੈ ਤੇ ਇਸ ਤੋਂ ਪਹਿਲਾਂ ਕਿ ਦੋ ਹਜ਼ਾਰ ਸਤਾਈ ਅਤੇ ਦੋ ਹਜ਼ਾਰ ਅਠਾਈ ਦੇ ਵਿੱਚ ਸਾਲਾਨਾ ਤਿੰਨ ਲੱਖ ਸੱਤਰ ਹਜ਼ਾਰ ਤੱਕ ਘਟਾ ਦਿੱਤਾ ਜਾਵੇ। ਇਸ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਦੋ ਲੱਖ ਤੀਹ ਹਜ਼ਾਰ ਅਸਥਾਈ ਵਿਦੇਸ਼ੀ ਕਾਮੇ ਅਤੇ ਇੱਕ ਲੱਖ ਪਚਵੰਜਾ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀ ਸ਼ਾਮਲ ਨੇ, ਜੋ ਅਗਲੇ ਸਾਲ ਦੋ ਲੱਖ ਵੀਹ ਹਜ਼ਾਰ ਕਾਮੇ ਅਤੇ ਇੱਕ ਲੱਖ ਪੰਜਾਹ ਹਜ਼ਾਰ ਵਿਦਿਆਰਥੀ ਰਹਿ ਜਾਣਗੇ। ਇਮੀਗ੍ਰੇਸ਼ਨ ਵਕੀਲ ਸੁਮਿਤ ਸੇਨ ਨੇ ਕਿਹਾ ਹੈ ਕਿ ਇਹ ਅੰਕੜੇ ਪਹਿਲਾਂ ਦੇ ਟੀਚੇ ਦੇ ਮੁਕਾਬਲੇ ਅਸਥਾਈ ਨਿਵਾਸੀਆਂ ਦੀ ਗਿਣਤੀ ਵਿੱਚ ਲਗਭਗ ਤੀਹ ਪ੍ਰਤੀਸ਼ਤ ਦੀ ਗਿਰਾਵਟ ਨੂੰ ਦਰਸਾਉਂਦੇ ਨੇ। ਇਸ ਦੇ ਨਾਲ ਹੀ ਬਜਟ ਦੋ ਹਜ਼ਾਰ ਪੱਚੀ ਇੱਕ ਨਵਾਂ ਰਸਤਾ ਪੇਸ਼ ਕਰਦਾ ਹੈ, ਜੋ ਦੋ ਹਜ਼ਾਰ ਸਤਾਈ ਤੱਕ ਤੇਤੀ ਹਜ਼ਾਰ ਅਮਰੀਕੀ H one B ਵੀਜ਼ਾ ਧਾਰਕਾਂ ਤੇ ਹੋਰ ਉੱਚ ਹੁਨਰਮੰਦ ਅਸਥਾਈ ਕਰਮਚਾਰੀਆਂ ਨੂੰ ਸਿੱਧੇ ਸਥਾਈ ਨਿਵਾਸ ਦੇ ਵਿੱਚ ਤਬਦੀਲੀ ਕਰਨ ਦੀ ਆਗਿਆ ਦਿੰਦਾ ਹੈ। ਇਸ ਪਹਿਲਕਦਮੀ ਦਾ ਉਦੇਸ਼ ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਖੋਜ ਦੇ ਵਿੱਚ ਵਿਸ਼ਵ ਵਿਆਪੀ ਪ੍ਰਤਿਭਾ ਨੂੰ ਆਕਰਸ਼ਿਤ ਕਰਨਾ ਹੈ। ਦੋ ਹਜ਼ਾਰ ਅਠਾਈ ਤੱਕ ਸਥਾਈ ਨਿਵਾਸੀਆਂ ਦੀ ਗਿਣਤੀ ਤਿੰਨ ਲੱਖ ਅੱਸੀ ਹਜ਼ਾਰ ਪ੍ਰਤੀ ਸਾਲ ਉੱਤੇ ਸਥਿਰ ਰਹੇਗੀ। ਇਸ ਦੇ ਅੰਦਰ ਆਰਥਿਕ ਸ਼੍ਰੇਣੀ ਦੇ ਪ੍ਰਵਾਸੀ, ਜਿਸ ਦਾ ਅਰਥ ਹੈ ਕਿ ਹੁਨਰਮੰਦ ਕਾਮੇ, ਉਦਮੀ ਅਤੇ ਪੇਸ਼ੇਵਰ ਕੁੱਲ ਦਾਖਲੇ ਦਾ ਚੌਂਹਠ ਪ੍ਰਤੀਸ਼ਤ ਹੋਣਗੇ, ਜੋ ਕਿ ਉਨਾਹਠ ਪ੍ਰਤੀਸ਼ਤ ਤੋਂ ਵੱਧ ਨੇ, ਜੋ ਕਿ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ ਇਮੀਗ੍ਰੇਸ਼ਨ ਨੂੰ ਇਕਸਾਰ ਕਰਨ ਉਤੇ ਓਟਵਾ ਦੇ ਧਿਆਨ ਨੂੰ ਦਰਸਾਉਂਦਾ ਹੈ। ਸਰਕਾਰ ਨੇ ਕਿਹਾ ਕਿ ਇਸ ਸਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਪ੍ਰਵਾਨਗੀਆਂ ਦੇ ਵਿੱਚ ਪੈਂਤੀ ਪ੍ਰਤੀਸ਼ਤ ਦੀ ਕਟੌਤੀ ਅਤੇ ਨਵੇਂ ਅਸਥਾਈ ਵਿਦੇਸ਼ੀ ਕਾਮਿਆਂ ਦੇ ਦਾਖਲੇ ਵਿੱਚ ਪੰਜਾਹ ਪ੍ਰਤੀਸ਼ਤ ਦੀ ਕਟੌਤੀ ਵਰਗੇ ਪਹਿਲਾਂ ਦੇ ਕਦਮਾਂ ਨੇ ਕਰਵ ਮੋੜਨਾ ਸ਼ੁਰੂ ਕਰ ਦਿੱਤਾ ਹੈ, ਜਿਹਦੇ ਨਾਲ ਦੋ ਹਜ਼ਾਰ ਸਤਾਈ ਦੇ ਅਖੀਰ ਤੱਕ ਅਸਥਾਈ ਨਿਵਾਸੀਆਂ ਦੀ ਗਿਣਤੀ ਕੈਨੇਡਾ ਦੀ ਆਬਾਦੀ ਦੇ ਪੰਜ ਪ੍ਰਤੀਸ਼ਤ ਤੋਂ ਹੇਠਾਂ ਆਉਣ ਦਾ ਅਨੁਮਾਨ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।